ਮਲੋਟ ਦੇ ਪਿੰਡ ਅਬੁਲ ਖੁਰਾਣਾ ਦੇ ਵਿੱਚ, ਜਿੱਥੇ ਕਿ ਇੱਕ ਵੱਡਾ ਹਾਦਸਾ ਕਹਿ ਸਕਦੇ ਹਾਂ। ਹਾਦਸਾ ਕੀ ਨੇ ਕਿ ਇੱਕ ਬੇਹਾਲਾਤਾਂ ਦੇ ਵਿੱਚ ਦੋ ਲਾਸ਼ਾਂ ਨੇ ਜਿਹੜੀਆਂ ਉਹ ਅਕਸਰ ਇੱਕ ਸੁੰਨਸਾਨੇ ਰਾਹ ਤੋਂ ਮਿਲੀਆਂ ਨੇ। ਤਾਂ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਜਾਂਚ ਕਰ ਰਹੀ ਹੈ। ਜਾਂਚ ਹੈ ਜਿਹੜੀ ਜਿਹੜੇ ਡੀਐਸਪੀ ਇਕਬਾਲ ਨੇ ਉਹ ਮਲੋਟ ਤੋਂ, ਤਾਂ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਐਸਪੀਡੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜੇ ਕਪਤਾਨ ਨੇ, ਉਹਨਾਂ ਵੱਲੋਂ ਜਿਹੜੀ ਟੀਮਾਂ ਗਠਨ ਕਰਕੇ ਸੀਆਈਏ ਸਮੇਤ ਜਿਹੜੀਆਂ ਟੀਮਾਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਤੇ ਤਸਵੀਰਾਂ ਨੇ ਜਿੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਪਿੰਡ ਵਾਲੇ ਨੇ ਉਹ ਇੱਥੇ ਮੌਜੂਦ ਨੇ। ਤਾਂ ਇਹ ਵੱਖ-ਵੱਖ ਟੀਮਾਂ ਜਿੱਥੇ ਪੁਲਿਸ ਪਾਰਟੀ ਹੈ ਉਹ ਵੱਡੇ ਤੌਰ ਤੇ ਉੱਤੇ ਜਿਹੜੀ ਹੈ ਇੱਥੇ ਮੌਜੂਦ ਨੇ। ਤਾਂ ਅਕਸਰ ਸੂਤਰ ਜਿਹੜੇ ਬੇਬੁਨਿਆਦ ਸੂਤਰ ਨੇ, ਉਹਨਾਂ ਦੇ ਹਵਾਲੇ ਤੋਂ ਕੁਝ ਗੱਲਾਂ ਜਿਹੜੀਆਂ ਇਹੋ ਜਿਹੀਆਂ ਪਤਾ ਲੱਗੀਆਂ ਨੇ ਕਿ ਅਕਸਰ ਜਿਹੜੇ ਕੋਈ ਪਰਿਵਾਰਿਕ ਜਿਹੜਾ ਜਾਇਦਾਦ ਨੂੰ ਲੈ ਕੇ ਜਿਹੜਾ ਇਹਨਾਂ ਦਾ ਆਪਸੀ ਮਸਲਾ ਸੀ, ਉਹ ਜਿਹੜਾ ਕਾਫੀ ਦਿਨਾਂ ਤੋਂ ਚੱਲਦਾ ਨਜ਼ਰ ਆਇਆ ਸੀ। ਤਾਂ ਤਸਵੀਰਾਂ ਦਿਖਾ ਦੇਣਾ ਚਾਹੁੰਦਾ, ਤਸਵੀਰਾਂ ਨੇ ਜਿੱਥੇ ਜਿਹੜੀ ਪੁਲਿਸ ਪਾਰਟੀ ਹੈ ਉਹ ਜਿਹੜੀ ਹੈ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆਈ ਹੈ। ਤਾਂ ਜਿਹੜੀਆਂ ਹਜੇ ਤੱਕ ਜਿਹੜੀਆਂ ਬੇਹਾਲਾਤਾਂ ਦੇ ਵਿੱਚ ਜਿਹੜੀਆਂ ਲਾਸ਼ਾਂ ਨੇ ਉਹ ਉਸ ਤਰ੍ਹਾਂ ਹੀ ਜਿਹੜੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਤਾਂ ਆਸੇ-ਪਾਸੇ ਜਿਹੜੀ ਪੁਲਿਸ ਹੈ ਉਹ ਆਪਣੀ ਜਾਂਚ ਕਰਦੀ ਹੋਈ ਨਜ਼ਰ ਆਈ ਹੈ। ਤਾਂ ਇਹ ਤਸਵੀਰਾਂ ਨੇ, ਤਾਂ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿ ਅੱਗੇ ਨਿਆਂ ਸਾਹਮਣੇ ਆਉਣਾ ਹੈ। ਤਾਂ ਅਕਸਰ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਹਜੇ ਪੁਲਿਸ ਦਾ ਕਹਿਣਾ ਕਿ ਜਾਂਚ ਤੋਂ ਬਾਅਦ ਹੀ ਮੀਡੀਆ ਨੂੰ ਦੱਸੀਆਂ ਜਾਣਗੀਆਂ। ਤਾਂ ਅਕਸਰ ਪਰਿਵਾਰਿਕ ਜਿਹੜਾ ਪ੍ਰਾਪਰਟੀ ਨੂੰ ਲੈ ਕੇ ਜਿਹੜਾ ਗੈਰ ਪ੍ਰਮਾਣਿਤ ਸੂਤਰਾਂ ਵੱਲੋਂ ਗੱਲਾਂ ਸਾਹਮਣੇ ਆਈਆਂ ਕਿ ਪਰਿਵਾਰਿਕ ਦੇ ਜਿਹੜਾ ਕੁਛ ਜਾਇਦਾਦ ਨੂੰ ਲੈ ਕੇ ਜਿਹੜਾ ਆਪਸੀ ਘਰਾਂ ਦੇ ਵਿੱਚ ਡਿਸਪਿਊਟ ਸੀ, ਉਸ ਦੇ ਕਾਰਨ ਇਹ ਜਿਹੜਾ ਦੋ ਲਾਸ਼ਾਂ ਨੇ ਜਿਹੜੀਆਂ ਬੇਹਾਲਾਤ ਦੇ ਵਿੱਚ ਇੱਥੇ ਮਿਲੀਆਂ ਨੇ। ਪਰ ਆਖਿਰ ਅਜੇ ਤੱਕ ਇਸ ਚੀਜ਼ ਦਾ ਕਲੀਅਰ ਨਹੀਂ ਹੋਇਆ ਕਿ ਉਹ ਆਖਿਰਕਾਰ ਕਿਸ ਵਜ੍ਹਾ ਦੇ ਨਾਲ ਜਿਹੜੇ ਉਹ ਇਹਨੂੰ ਆਪਾਂ ਮਰਡਰ ਕਹਿ ਸਕਦੇ ਹਾਂ ਜਾਂ ਕੁਝ ਵੀ ਨਹੀਂ ਹਜੇ ਤੱਕ ਕਿਹਾ ਜਾ ਸਕਦਾ, ਕਿਉਂਕਿ ਹਜੇ ਤੱਕ ਪੁਲਿਸ ਹੈ ਜਿਹੜੀ ਬਿਲਕੁਲ ਕੈਮਰੇ ਮੂਹਰੇ ਆਉਣ ਤੋਂ ਪਰਹੇਜ਼ ਕਰ ਰਹੀ ਹੈ। ਮਾਮਲਾ ਕੀ ਹੋਇਆ, ਦੋ ਜਿਹੜੇ ਬੇਹਾਲਾਤ ਵਿੱਚ ਲਾਸ਼ਾਂ ਨੇ?
ਹਾਂਜੀ, ਅੱਜ ਸ਼ਾਮ ਨੂੰ ਕੰਟਰੋਲ ਰੂਮ ਵਿਖੇ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਕਿ ਇੱਕ ਅਬੁਲ ਖੁਰਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿਮੀਂਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਹੈ, ਜਿਨ੍ਹਾਂ ਦਾ ਕਿ ਮਰਡਰ ਹੋਇਆ ਗੋਲੀਆਂ ਮਾਰ ਕੇ। ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ, ਸਾਰੀ ਤਫਤੀਸ਼ ਡੂੰਘਾਈ ਨਾਲ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਏਗੀ।
ਸਰ, ਆਖਿਰ ਕਾਰਨ ਕੀ ਰਿਹਾ? ਕੋਈ ਰੰਜਿਸ਼ ਜਾਂ ਦੁਸ਼ਮਣੀ ਸੀ ਇਹਨਾਂ ਦੀ?
ਕਈ ਐਂਗਲਸ ਨੇ ਜੀ, ਅਸੀਂ ਹਜੇ ਦੇਖ ਰਹੇ ਹਾਂ, ਹਜੇ ਕੁਝ ਕਲੀਅਰ ਨਹੀਂ ਹੈ, ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ।
ਕਿੰਨੇ ਕੁ ਵਜੇ ਸਰ ਤੁਹਾਨੂੰ ਸੂਚਨਾ ਆਈ ਹੈ?
ਇਹ ਤਕਰੀਬਨ 7:30 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ।
ਸਾਨੂੰ
ਸਰ, ਕੋਈ ਇਹਨਾਂ ਨੇ ਰਿਟਨ ਦੇ ਵਿੱਚ ਨੇਮ ਵਗੈਰਾ ਤੇ ਵੀ?
ਨਹੀਂ, ਰਿਟਨ ਤਾਂ ਕੁਝ ਨਹੀਂ ਹੈ ਜੀ, ਹਜੇ ਮੌਕੇ ਤੇ ਹੀ ਆਏ ਆ, ਇਹਨਾਂ ਦੀਆਂ ਲਾਸ਼ਾਂ ਪਈਆਂ, ਫੋਰੈਂਸਿਕ ਟੀਮ ਬੁਲਾਈ ਹੈ। ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ, ਫੋਰੈਂਸਿਕ ਐਵੀਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।